ਟਾਲਾਪੁਰ ਪੁਲਸ ਵੱਲੋਂ ਫਾਈਨੈਂਸਰ ਤੇ ਗੋਲੀਆਂ ਚਲਾਉਣ ਵਾਲੇ ਤਿੰਨ ਸਾਜ਼ਿਸ਼ ਕਾੜਿਆਂ ਨੂੰ ਕੀਤਾ ਗ੍ਰਿਫਤਾਰ ਮਾਮਲਾ ਉਧਾਰ ਲਈ 30 ਲੱਖ ਰੁਪਏ ਦਾ ਦੋਸ਼ੀ ਨਿਕਲਿਆ ਸਾਜ਼ਿਸ਼ ਕਰਤਾ ਸ਼ੂਟਰ ਅਜੇ ਵੀ ਪੁਲਸ ਦੀ ਗ੍ਰਿਫਤ ਤੋਂ ਬਾਹਰ ਬੀਤੀ 10 ਅਗਸਤ ਨੂੰ ਬਟਾਲਾ ਪੁਲਸ ਅਦੀਨ ਪਿੰਡ ਤੇ ਸ਼੍ਰੀ ਹਰਗੁਪਿੰਦਪੁਰ ਵਿਖੇ ਸਵੇਰਸਾਰ ਸਿਆਰ ਕਰੇ ਫਾਈਨੈਂਸਰ ਸतीश ਕੁਮਾਰ ਲੁੰਬਾ ਉੱਤੇ ਮੋਟਰਸਾਈਕਲ ਤੇ ਸਵਾਰ ਦੋ ਅਣਪਛਾਤੇ ਵਿਕਤੀਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਸਨ ਜਿਸ ਵਿੱਚ ਸतीश ਕੁਮਾਰ ਨੇ ਜ਼ਮੀਨ ਉੱਤੇ ਡਿੱਗੇ ਆਪਣੀ ਜਾਨ ਬਚਾ ਲਈ ਅਮਲੇ ਵਿੱਚ ਬਟਾਲਾ ਪੁਲਿਸ ਦੀ ਟੀਮ ਵੱਲੋਂ ਤਫ਼ਤੀਸ਼ ਕਰਦੇ ਹੋਏ ਇਸ ਸਾਜ਼ਿਸ਼ ਦੇ ਘਾੜੇ ਤਿੰਨ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਪੁਸ਼ਕਿਸ਼ ਤਰ੍ਹਾਂ ਪਤਾ ਚੱਲਿਆ ਹੈ ਕਿ ਪੀੜਤ ਸ਼ਤੀਸ਼ ਕੁਮਾਰ ਲੂਮਬਾ ਦਾ ਦੋਸਤ ਡਾਕਟਰ ਸਰਵੰਤ ਸਿੰਘ ਜੋ ਸ਼੍ਰੀ ਹਰਗਮਿੰਦਪੁਰ ਦਾ ਰਹਿਣ ਵਾਲਾ ਹੈ ਉਸਨੇ ਸ਼ਤੀਸ਼ ਕੁਮਾਰ ਕੋਲੋਂ 3 ਲੱਖ ਰੁਪਏ ਲੈਏ ਹੋਏ ਸਨ ਜੋ ਹੁਣ ਸ਼ਤੀਸ਼ ਕੁਮਾਰ ਵਾਪਸ ਮੰਗ ਰਿਹਾ ਸੀ ਲੇਕਿਨ ਡਾਕਟਰ ਸਰਵੰਤ ਸਿੰਘ ਪੈਸੇ ਵਾਪਸ ਨਹੀਂ ਕਰਨਾ ਚਾਹੁੰਦਾ ਸੀ ਇਸ ਕਾਰਨ ਉਸਨੇ ਸ਼ਤੀਸ਼ ਕੁਮਾਰ ਨੂੰ ਚਾਨੂ ਮਾਰਨ ਦੀ ਸਾਜਸ਼ਟਾ ਜਿਸ ਵਿੱਚ ਉਸਨੇ ਆਪਣੇ ਦੋ ਦੋਸਤ ਸੁਰਿੰਦਰਜੀਤ ਸਿੰਘ ਅਤੇ ਮਨਜੀਤ ਸਿੰਘ ਨੂੰ ਸ਼ਾਮਲ ਕੀਤਾ ਇਹਨਾਂ ਤਿੰਨਾਂ ਨੇ 1 ਲੱਖ ਰੁਪਏ ਦੀ ਸਪਾਰੀ ਦੇ ਕੇ ਦੋ ਸ਼ੂਟਰ ਕਰਾਏ ਤੇ ਲਏ ਅਤੇ 10 ਅਗਸਤ ਨੂੰ ਸतीश ਖ ਮਾਰ ਤੇ ਹਮਲਾ ਕਰਵਾਇਆ ਲੇਕਿਨ ਇਸ ਹਮਲੇ ਵਿੱਚ ਜਤੀਸ਼ ਕੁਮਾਰ ਨੇ ਜ਼ਮੀਨ ਤੇ ਟਿਕ ਕੇ ਆਪਣੀ ਜਾਨ ਬਚਾ ਲਈ ਹੁਣ ਇਸ ਮਾਮਲੇ ਵਿੱਚ ਦੋਸਤ ਡਾਕਟਰ ਸਰਮਨ ਸਿੰਘ ਮਨਜੀਤ ਸਿੰਘ ਅਤੇ सुरेंद्रਜੀਤ ਸਿੰਘ ਨੂੰ ਹਮਲੇ ਵਿੱਚ ਇਸਤੇਮਾਲ ਕੀਤੇ ਮੋਟਰਸਾਈਕਲ ਅਤੇ ਇੱਕ ਗੱਡੀ ਸਮੇਤ ਗ੍ਰਿਫਤਾਰ ਕਰ ਲਿਆ ਹੈ ਬਾਕੀ ਦੋ ਸ਼ੂਟਰ ਅਜੇ ਵੀ ਫਰਾਰ ਹਨ ਪੁਲਿਸ ਨੇ ਉਹਨਾਂ ਦੀ ਵੀ ਪਛਾਣ ਕਰ ਲਈ ਹੈ ਜਲਦ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਵੇਗਾ 10 ਅਗਸਤ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ ਸ਼੍ਰੀ ਹਰਗੋਬਿੰਦਪੁਰ उत् सवेरे करीबन सवा सत बजे एक शहर का नामी जोड़ा फैनानसर है सतीश कुमार जी वो अपनी मॉर्निंग uh, वॉक करके अपने घरें जा रहा था एंड जो ही वो एंटर कर रहा उस ते उत्ते गोलियां चली थ्री शॉट्स वायर फायर्ड एट हिम बट समहाउ उन्हें समझदारी दिखा के वो लम्बे पै गए वो करके ही वॉज अनहड ਉਦੇ ਵਿੱਚ ਦੋ ਬੰਦੇ ਆਏ ਸੀਗੇ ਮੋਟਰਸਾਈਕਲ ਤੇ ਉੱਥੇ ਜਿਹੜੇ ਨਕਾਬਪੋਸ਼ ਸੀਗੇ ਉਹਨਾਂ ਨੇ ਗੋਲੀਆਂ ਚਲਾਈਆਂ ਸੀਗੀਆਂ ਤਾਂ ਇਸ ਸੀਰੀਅਸ ਇਨਸੀਡੈਂਟ ਦੀ ਕੌਗਨਿਸੈਂਸ ਲੈ ਕੇ ਸਭ ਤੋਂ ਪਹਿਲਾਂ ਸ਼੍ਰੀ ਹਰਗੋਬਿੰਦਪੁਰ ਪੁਲਿਸ ਸਟੇਸ਼ਨ ਦੇ ਵਿੱਚ ਪਰਚਾ ਦਰਜ ਹੋਇਆ ਇਹ ਪਰਚਾ ਅੰਡਰ ਸੈਕਸ਼ਨ 109 ਜਿਹੜਾ ਨਵਾਂ ਬੀਐਨਐਸ ਹੈ 61 ਸਬਸੈਕਸ਼ਨ 2 249 253 ਆਪ ਬੀਐਨਐਸ ਐਂਡ 25 ਆਰਮਜ਼ ਐਕਟ ਦੇ ਤਹਿਤ ਪਰਚਾ ਦਰਜ ਹੋਇਆ ਇਸ ਤੋਂ ਬਾਅਦ ਇਸ ਜੁਰਮ ਦੀ سنگੀਨਤਾ ਨੂੰ ਦੇਖਦੇ ਹੋਏ ਅਸੀਂ ਟੀਮਜ਼ ਕਨਸਟੀਟਿਊਟ ਕਰਤੀਆਂ ਐਂਡ ਥਿਸ ਵਾਸ ਬੀਂਗ ਸੁਪਰਵਾਈਜ਼ਡ ਬਾਈ ਡੀਆਈਜੀ ਬਾਰਡਰ ਰੇਂਜ ਐਂਡ ਵੀ ਹੈਡ ਇਨਪੁਟਸ ਫਰਮ ਵਾਰਦੀ ਡੀਜੀਪੀ ਸਰ ਆਲਸੋ ਤਾਂ ਇਹਦੇ ਵਿੱਚ ਟੀਮਜ਼ ਬਣਾਈਆਂ ਗਈਆਂ ਐਂਡ ਜਿਹੜੀ ਟੀਮਜ਼ ਇਵੈਨਚੁਅਲੀ ਦੇ ਪਲੇਸ ਦ ਕੇਸ ਇਹਦੇ ਵਿੱਚ ਕਮੈਂਡੇਬਲ ਐਂਡ ਟ੍ਰਮੈਂਡਸ ਵਰਕ ਵਾਸ ਡਨ ਬਾਈ ਜਿਹੜੇ ਸਾਡੇ ਦੋ ਡੀਐਸਪੀਜ਼ ਇੱਥੇ ਬੈਠੇ ਨੇ DSP श्री हरगोबिंदपुर एंड DSP D एंड एक्सीलेंट वर्क वाज डन बाय CI इनचार्ज इंस्पेक्टर सुकराज जेडे विक्रम हैगे ने कंसर्न्ड SHO एंड इदे विच हरमीक जेडे SHO गुमान है ओना ने भी काम करता एंड इंपोर्टेंटली जडी टीम साडी पीछे है दे वर्कड ऑन द ग्राउंड्स एंड डिड वेरी गुड वर्क सो इदे विच टेक्निकल ਇਨਵੈਸਟੀਗੇਸ਼ਨ ਐਂਡ ਹਿਊਮਨ ਇੰਟ ਦਾ ਇਸਤੇਮਾਲ ਕਰਕੇ ਇਵੈਂਚੁਅਲੀ ਦਾ ਕੇਸ ਵਾਸ ਟ੍ਰੇਸਡ ਐਂਡ ਇਹਦੇ ਵਿੱਚ ਫਿਲਹਾਲ ਤਿੰਨ ਦੋਸ਼ੀ ਅਰੈਸਟ ਹੋਏ ਹੈ ਉਹਨਾਂ ਦਾ ਵੇਰਵਾ ਕੁਝ ਇਸ ਤਰ੍ਹਾਂ ਹੈ ਇਹਦੇ ਵਿੱਚ ਇੱਕ ਡਾਕਟਰ ਸੋਰਨ ਸਿੰਘ ਹੈ ਸਨਾ ਪ੍ਰੀਤਮ ਸਿੰਘ ਇਹ ਸ਼੍ਰੀ ਹਰਗੋਬਿੰਦਪੁਰ ਦਾ ਹੀ ਰਹਿਣ ਵਾਲਾ ਹੈ ਇਸ ਤੋਂ ਇਲਾਵਾ ਸੁਰਿੰਦਰਜੀਤ ਸਿੰਘ ਹੈ ਸਨਾ ਫਵਤਾਰ ਸਿੰਘ ਇਹ ਵੀ ਰੈਸੀਡੈਂਟ ਆਫ ਸ਼੍ਰੀ ਹਰਗੋਬਿੰਦਪੁਰ ਹੈ ਐਂਡ ਇੱਕ ਮਨਜੀਤ ਸਿੰਘ ਹੈ ਰੈਸੀਡੈਂਟ ਆਫ ਕਪੂਰਨਗਰ ਸੁਲਤਾਨਵਿੜ ਅੰਮ੍ਰਿਤਸਰ ਸੋ ਹੋਰ ਇਹਦੇ ਵਿੱਚ ਜਿਹੜਾ ਮੋਟਿਵ ਐਂਡ ਇਹਨਾਂ ਦਾ ਜਿਹੜਾ ਮੋਟਰਸ ਮੋਡਸ ਸੋ ਪਰੰਡੇ ਉਹ ਇਸ ਤਰ੍ਹਾਂ ਸੀਗਾ ਕਿ ਇਹਦੇ ਵਿੱਚ ਮੇਨ ਜਿਹੜਾ ਮਾਸਟਰ ਮਾਈਂਡ ਸੀਗਾ ਡਾਕਟਰ ਕਾਲੋਂ ਹੈਗਾ ਇਹਦੀ ਇੱਕ ਫਾਰਮੇਸੀ ਉੱਥੇ ਸ਼੍ਰੀ ਹਰਗੋਬਿੰਦ ਪੁਰਸ ਹੈਗੀ ਸੋ ਇਹਦਾ ਜਿਹੜਾ ਵਿਕਟਿਮ ਹੈ ਲੂੰਬਾ ਜੀ ਉਹਦੇ ਨਾਲ ਇਹਦੀ ਲੇਨ ਲੇਨ ਦੇਨ ਸੀਗਾ ਐਂਡ ਹੀ ఓਡ ਹਿਮ ਅਰਾਊਂਡ 30 ਲੱਖ ਰੁਪੀਆ ਉਹ ਕਿਉਂਕਿ ਫਾਈਨਾਂਸ ਦਾ ਕੰਮ ਕਰਦੇ ਸੀਗੇ ਵਕਤ ਬੇਵਕਤ ਉਹਨੇ ਕਾਫੀ ਇਹਨੂੰ ਪੈਸੇ ਦਿੱਤੇ ਜਿਹੜਾ ਟੋਟਲ ਕੁਆਂਟਮ ਕਰੀਬਨ 30 ਲੱਖ ਰੁਪਇਆ ਬਣ ਗਿਆ ਸੋ ਇਹ ਜਿਹੜਾ ਫਾਈਨੈਂਸਰ ਸੀਗਾ ਹੁਣ ਇਹਦੇ ਕੋਲੋਂ ਪੈਸੇ ਵਾਪਸ ਮੰਗਦਾ ਪਿਆ ਸੀਗਾ ਤਾਂ ਇਹ ਜਿਹੜਾ ਮਾਸਮਾਈਂਡ ਹੈ ਇਹਦੇ ਵਿੱਚ ਡਾਕਟਰ ਕਾਲੋਂ ਉਹਨੇ ਆਪਣੇ ਇੱਕ ਦੋਸਤ सुरेंद्रਜੀਤ ਸਿੰਘ ਦੇ ਨਾਲ ਸਾਜ਼ਿਸ਼ ਰਚੀ ਕਿ ਆਪਾਂ ਇਹਨੂੰ ਖਤਮ ਕਰਦੇ ਹਾਂ ਸੋ ਥੈਟ ਜਿਹੜਾ ਪੈਸੇ ਦਾ ਰੋਲਾ ਹੈ ਉਹ ਮੁੱਕ ਜਾਊਗਾ ਇਨਸੀਡੈਂਟਲੀ ਇਹਦੇ ਵਿੱਚ ਜਿਹੜਾ ਡਾਕਟਰ ਕਾਲੋ ਹੈ ਉਹ ਵਿਕਟਿਮ ਦਾ ਕਰੀਬੀ ਦੋਸਤ ਹੈਗਾ ਐਂਡ ਇੰਟਰਸਟਿੰਗਲੀ ਜਦੋਂ ਇਹ ਪਰਚਾ ਦਰਜ ਹੋਇਆ ਤਾਂ ਜਿਹੜਾ ਇਹਦੇ ਵਿੱਚ ਵਿਕਟਿਮ ਹੈ ਮਿਸਟਰ ਲੂੰਬਾ ਇਹ ਜਿਹੜੇ ਡਾਕਟਰ ਕਾਲੋ ਹੈ ਉਹ ਉਹਨਾਂ ਦੇ ਨਾਲ ਥਾਣੇ ਆ ਕੇ ਚੱਲੇ ਤਾਂ ਫਿਰ ਪਰਚਾ ਦਰਜ ਹੋਇਆ ਹੀ ਅਕੰਪਨੀਡ ਹਿਮ ਟੂ ਦਾ ਪੁਲਿਸ ਸਟੇਸ਼ਨ ਐਂਡ ਇਨਸੀਡੈਂਟ ਤੋਂ ਪਹਿਲਾਂ ਇਹ ਜਿਹੜਾ ਹੈਗਾ ਇਹਦੇ ਵਿੱਚ ਵਿਕਟਿਮ ਮਿਸਟਰ ਲੂੰਬਾ ਇਹ ਉਹਦੀ ਦੁਕਾਨ ਤੇ ਬੈਠਾ ਸੀਗਾ ਉਥੇ ਇਹਨਾਂ ਨੇ ਇਕੱਠੀ ਚਾਹ ਪੀ ਲਈ ਐਂਡ ਉਸ ਤੋਂ ਬਾਅਦ ਹਮਲਾ ਹੋਇਆ ਹੁਣ ਕਾਂਸਪੀਰੇਸੀ ਦੇ ਵਿੱਚ ਇਹਨਾਂ ਨੇ ਇੱਕ ਰਿਸ਼ਤੇਦਾਰ ਹੀ ਜਿਹੜਾ ਹੈਗਾ ਇਹਦਾ ਡਾਕਟਰ ਕਲੋਂ ਦਾ ਅੰਮ੍ਰਿਤਸਰ ਦਾ ਉਹਨੂੰ ਰੋਪਨ ਕਰਦਾ ਐਂਡ ਉਹਨੇ ਗਾਂ ਸ਼ੂਟਰਸ ਜਿਹੜੇ ਹਾਇਰ ਕਰਤੇ ਸੋ ਸਾਜ਼ਿਸ਼ ਦੇ ਤਹਿਤ ਇਹ ਪਲਾਨ ਹੋਇਆ ਸੀਗਾ ਕਿ ਇਹਨੂੰ ਖਤਮ ਕਰਨ ਲਈ 1 ਲੱਖ ਰੁਪਏ ਦੀ ਜਿਹੜੀ ਅਮਾਉਂਟ ਹੈ ਉਹ ਉਹਨੂੰ ਦਿੱਤੀ ਜਾਊਗੀ ਉਦੇ ਵਿੱਚ ਕਰੀਬਨ 30000 ਰੁਪਏ ਆਲਰੇਡੀ ਇਨ ਐਡਵਾਂਸ ਡਿਪੋਜ਼ਿਟ ਹੋਏ ਉਹਨੂੰ ਗੂਗਲ ਪੇ ਕਰਤੇ ਸੀਗੇ ਡਾਕਟਰ ਕਾਲੂ ਨੇ ਉਹਨੂੰ ਕਰਤੇ ਸੀਗੇ ਸੋ ਉਸ ਤੋਂ ਬਾਅਦ ਕੀ ਹੋਇਆ ਕਿ ਉਹ ਦੋ ਜਿਹੜੇ ਸ਼ੂਟਰਸ ਹੈ ਉਹਨਾਂ ਨੂੰ ਹਾਇਰ ਕਰਕੇ ਇਹ ਜਿਹੜਾ ਅੰਮ੍ਰਿਤਸਰ ਦਾ ਬੰਦਾ ਹੈ ਉਹ ਉਹਨਾਂ ਨੂੰ ਇੱਥੇ ਲੈ ਕੇ ਆਇਆ ਸ਼੍ਰੀ ਹਰਗੋਬਿੰਦਪੁਰ ਉੱਥੇ ਰੱਖੀ ਹੋਈ ਉਹਨਾਂ ਨੇ ਸਾਰਾ ਉਹਨੂੰ ਦਿਖਾਤਾ ਕਰ ਕੋਰ ਕੀਤੇ ਹੈ ਐਂਡ ਦੈਨ ਉਹ ਥੱਲੇ ਉਤਰ ਕੇ ਇਹ ਫਿਰ ਆਏ ਐਂਡ ਜਦੋਂ ਉਹ ਆਪਣੀ ਕਾਰ ਵੜ ਰਹਾ ਸੀਗਾ ਉਦੋਂ ਇਹਨਾਂ ਨੇ ਗੋਲੀਆਂ ਚਲਾਈਆ ਉਸ ਬੰਦੇ ਤੇ ਇਸ ਨiyet ਦੇ ਨਾਲ ਕਿ ਉਹਨੂੰ ਖਤਮ ਕੀਤਾ ਜਾਵੇ ਬਟ ਫੋਰਚੂਨੇਟਲੀ ਹੀ ਸਰਵਾਈਵਡ ਐਂਡ ਇਹਦੇ ਵਿੱਚ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਆਫ ਦਾ ਕੇਸ ਜਿਹੜਾ ਮੋਟਰਸਾਈਕਲ ਜਿਸ ਮੋਟਰਸਾਈਕਲ ਤੇ ਉੱਤੇ ਇਹ ਤਿੰਨ ਬੰਦੇ ਅਮਰitsar ਤੋਂ ਸ੍ਰੀ ਹਰਗੋਬਿੰਦਪੁਰ ਆਏ ਸੀਗੇ ਉਹ ਰਿਕਵਰ ਹੋਇਆ ਇਸ ਤੋਂ ਇਲਾਵਾ ਆਫਟਰ ਦਾ ਇਨਸੀਡੈਂਟ ਇਹਨਾਂ ਨੂੰ ਇੱਕ ਅਰਤੀਗਾ ਕਾਰ ਦੇ ਵਿੱਚ ਬਟਾਲੇ ਤੱਕ ਉਹ ਛੱਡ ਕੇ ਆਇਆ ਸੀਗਾ ਜਿਹੜਾ ਸੁਰਿੰਦਰਜੀਤ ਹੈ ਤਾਂ ਉਹ ਵੀ ਅਸੀਂ ਰਿਕਵਰ ਕਰਤੀ ਐਂਡ ਦ ਸ਼ੂਟਰਸ ਦੇ ਆਰ ਯੈਟ ਟੂ ਬੀ ਅਰੈਸਟਡ ਬਟ ਇਹਦੇ ਵਿੱਚ ਸਾਰੇ ਸਾਡੇ ਜਿਹੜੇ ਐਫਰਟਸ ਚੱਲ ਰਹੇ ਨੇ ਤਾਂ ਉਹਨਾਂ ਨੂੰ ਵੀ ਅਸੀਂ ਛੇਤੀ ਕਾਬੂ ਕਰ ਲਵਾਂਗੇ ਸਰ ਇਹ ਜਿਹਨੇ ਸਾਜਿਸ਼ ਘਟਨਾ ਦੇ ਕਾਬੂ ਕਰਦੇ ਪਰ ਜਿਹੜੇ ਸ਼ੂਟਰਸ ਸੀ ਸਰ ਉਹਨਾਂ ਦੀ ਪਛਾਣ ਹੋ ਪਾਈ ਤੇ ਉਹ ਕਾਬੂ ਆਏ ਨੂੰ ਉਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤਾਂ ਉਹਦੇ ਵਿੱਚ ਲੀਡਸ ਹੈਗੀ ਆ ਆਇਡੈਂਟੀਫਿਕੇਸ਼ਨ ਹੋ ਗਈ ਹੈ ਐਂਡ ਵੀ ਆਰ ਵਰਕਿੰਗ ਔਨ ਥੈਟ ਹਾਂਜੀ ਉਹ ਸਾਰੀ ਡਿਟੇਲਸ ਹੈਗੀ ਬਟ ਹਜੇ ਬਿਕਾਜ਼ ਆਫ ਪ੍ਰੀਮੈਚੁਰ ਕੇਸ ਅਸੀਂ ਹਜੇ ਉਹ ਡਿਟੇਲ ਸ਼ੇਅਰ ਨਹੀਂ ਕਰ ਸਕਦੇ ਸਮਾਰ ਹੋਣਾ ਕੋਈ ਹਥਿਆਰ ਇੱਥੇ ਕਰ ਸਕਦਾ ਨਹੀਂ ਨਹੀਂ ਹਜੇ ਨਹੀਂ ਤਾਂ ਉਹ ਸ਼ੂਟ ਹੋਸ ਤੋਂ ਹੀ ਬਰਾਮਦ ਹੋਊਗਾ ਸਰ ਇਹ ਹਾਇਰ ਜਿੰਨਾ ਨੇ ਕੀਤੇ ਸੀਗੇ ਮਾਸਟਰਮਾਈਂਡ ਜਿਹੜੇ ਆ ਨਹੀਂ ਨਹੀਂ ਇਹਦਾ ਜਿਹੜਾ ਦੋਸਤ ਹੈ ਜਿਵੇਂ ਮੈਂ ਕਹਿ ਰਿਹਾ ਸੀਗਾ ਡਾਕਟਰ ਕਾਲੂ ਵਹੀ ਇਹਦਾ ਮਾਸਟਰਮਾਈਂਡ ਸੀਗਾ ਉਨੇ ਬੇਸਿਕਲੀ ਇਹਨੂੰ ਦੇਨੇ ਸੀਗੇ ਕਰੀਬਨ 3 ਲੱਖ ਰੁਪਏ ਸੋ ਉਹ ਨਹੀਂ ਉਹਦੀ ਬਦਦਿਆਨਤ ਉਹ ਬਦਨੀਤੀ ਸੀਗੀ ਕਿ ਉਹ ਨਹੀਂ ਦੇਣਾ ਚਾਹਣਾ ਸੀਗਾ ਉਸ ਬੇਸਿਸ ਤੇ ਫਿਰ ਉਹਨੇ ਇੱਕ ਬੰਦਾ ਹਾਇਰ ਕਰ ਲਿਆ ਉਹਦਾ ਰਿਸ਼ਤੇਦਾਰ ਹੀ ਸੀਗਾ ਅੰਮ੍ਰਿਤਸਰ ਦਾ ਉਹਨੇ ਗਾਂ ਦੋ ਸ਼ੂਟਰ ਹਾਇਰ ਕਰ ਲਏ ਐਂਡ ਇਸ ਤਰ੍ਹਾਂ ਇਹਨਾਂ ਨੇ ਸਾਜ਼ਿਸ਼ ਰਚ ਕੇ ਇਹ ਵਾਰਦਾਤ ਅੰਜਾਮ ਦਿੱਤੀ ਸਰ ਮੈਡੀਕਲ ਸਟੋਰ ਵਾਲਾ ਜਿਹੜਾ ਹੈ ਜਿਹੜਾ ਐਮਸੀ ਕਲੈਕਸ਼ਨ ਕਿਵੇਂ ਜਿਹੜਾ ਜਿਹੜਾ ਸਾਫ ਦਾ ਐਮਸੀ ਹੈ ਜਿਹੜਾ ਤੁਸੀਂ ਨਾਲ ਹੈ ਇਹਦਾ ਵਕਫਕਾਰ ਸੀਗਾ ਤਾਂ ਕਹਿ ਲਓ ਦੋਸਤ ਸੀਗਾ ਉਹਦੇ ਨਾਲ ਇਹਨਾਂ ਨੇ ਡਿਸਕਸ਼ਨ ਕਰ ਲਿਆ ਸਾਰਾ ਕੁਝ ਆਫਟਰ ਉਹਦਾ ਵੀ ਇੱਕ ਇਹਦੇ ਚ ਰੋਲ ਇੰਪੋਰਟੈਂਟ ਇਹ ਹੈ ਕਿ ਹੀ ਇਸ ਪਾਰਟ ਆਫ ਦਾ ਕਾਂਸਪੀਰੇਸੀ ਐਂਡ ਇਸ ਤੋਂ ਅਲਾਵਾ ਉਹਨੇ ਲੌਜਿਸਟਿਕਲ ਸਪੋਰਟ ਪ੍ਰੋਵਾਈਡ ਕਰਤਾ ਆਫਟਰ ਇਨਸੀਡੈਂਟ ਵਾਰਦਾਤ ਤੋਂ ਬਾਅਦ ਜਿਹੜੇ ਦੋ ਸ਼ੂਟਰ ਸੀਗੇ ਉਹਨੇ ਆਪਣੀ ਅਰਤੀਗਾ ਗੱਡੀ ਦੇ ਵਿੱਚ ਉਹਨਾਂ ਉਹਨਾਂ ਨੂੰ ਟਰਾਂਸਪੋਰਟ ਕਰਤਾ ਸਰ ਇਹ ਸ਼ੁਰੂਆਤ ਜਿਵੇਂ ਨਾਈਟ ਦਾ ਦਿਓ ਜਿਵੇਂ ਮੈਡੀਕਲ ਸਟੋਰ ਵਾਲਾ ਪਰੇਸ਼ਾਨ ਸੀ ਕਿ ਪੈਸੇ ਲਈ ਹੋਇਆ ਪੈਸੇ ਦੇਣੇ ਐਮਸੀ ਦੇ ਨਾਲ ਉਹ ਕਿਹੜੀ ਗੱਲ ਕੀਤੀ ਉਹਨੇ ਅੱਗੇ ਕਿਹੜੀ ਗੱਲ ਥੋਰੀ ਜਿਹਾ ਕੰਪਿਊਟਰਾਂ ਤੱਕ ਪਾਉਂਦਾ ਨਹੀਂ ਇਹਦੇ ਵਿੱਚ ਇਹਨਾਂ ਨੇ ਜਿਹੜਾ ਇਹ ਐਮਸੀ ਹੈ ਉਹਦੇ ਨਾਲ ਇਹਨੇ ਆਪਣਾ ਸਾਰਾ ਕੁਝ ਸ਼ੇਅਰ ਕਰ ਲਿਆ ਉਸ ਤੋਂ ਬਾਅਦ ਉਹਦੇ ਚ ਇਹ ਕਨਕਲੂਜਨ ਆਈਡੀਆ ਸਰ ਕਿਹਦਾ ਸੀ ਬੀਤੇ ਟਿਕਾਣੇ ਲੈਣਾ ਹੈ ਕਿ ਧਮਕੀ ਲਾਣੀ ਹੈ ਡਾਕਟਰ ਕਹ ਲੂੰਦਾ ਹਾਂ ਦੇ ਡਿਡ ਇਟ ਇਨ ਜੁਆਇੰਟਲੀ ਉਹਦੇ ਨਾਲ ਜਿਹੜਾ ਐਮਸੀ ਦੇ ਨਾਲ ਫਿਰ ਦੇ ਰੋਪਟੇਨ ਜਿਹੜਾ ਮਨਜੀਤ ਸਿੰਘ ਹੈ ਤੇ ਸਾਰੀ ਸਿਰ ਗਾਵੇ ਵਾਸਤੇ ਕੁਝ ਆਈਡੀਆ ਸੀ ਕਿ ਜਦੋਂ ਵਕਤ ਛੂਟ ਕਰਨੀ ਨਹੀਂ ਛੂਟ ਹੀ ਇਹ ਤਾਂ ਉਹਦੀ ਚੰਗੀ ਕਿਸਮਤ ਸੀਗੀ ਸਮਝ ਉਹ ਤਾਂ ਸੀਸੀਟੀਵੀ ਫੁਟੇਜ ਵੀ ਹੈ ਤਾਂ ਉਹ ਲੰਮੇ ਪੈ ਗਿਆ that is how he survived 1 ਲੱਖ ਰੁਪਏ ਦੇ ਵਿੱਚ ਸਾਰੀ ਡੀਲ ਜਿਹੜੀ ਹੁਣ ਤੱਕ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ 1 ਲੱਖ ਰੁਪਏ ਦੇ ਵਿੱਚ ਹੋਇਆ ਸੀਗਾ ਇਨਫੈਕਟ ਉਹਦੇ ਵਿੱਚ 30000 ਰੁਪਏ ਜਿਹੜੇ ਹੈ ਉਹ ਟ੍ਰਾਂਸਫਰ ਵੀ ਹੋਇਆ ਹੈ